ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਤਾਂ ਸਾਰੇ ਹੀ ਜਾਂਦੇ ਨੇ। ਕੀ ਤੁਹਾਨੂੰ ਪਤਾ ਕਿ ਅੰਮ੍ਰਿਤਸਰ ਸਾਹਿਬ ਪਰਿਕਰਮਾ ਕਰਦੇ ਆ ਜਦੋਂ ਤੇ ਦੁੱਖ ਭੰਜਨੀ ਸਾਹਿਬ ਬੇਰੀ ਵਾਲੇ ਪਾਸੇ ਪੁਰਾਤਨ ਜੇਲ੍ਹਾਂ ਬਣੀਆਂ ਹੋਈਆਂ ਨੇ, ਜੋ ਜੱਸਾ ਸਿੰਘ ਰਾਮਗੜ੍ਹੀਆ ਨੇ ਬਣਵਾਈਆਂ ਸੀ, ਜੋ ਧਰਤੀ ਵਿੱਚ 2-3 ਮੰਜ਼ਲਾਂ ਹੇਠਾਂ ਡੂੰਘੀਆਂ ਹਨ। ਉਹ ਕਾਲ ਕੋਠੜੀਆਂ ਵਿੱਚ ਜਿੱਥੇ ਕੈਦੀਆਂ ਨੂੰ, ਕੋਈ ਦੋਸ਼ੀ ਸੀ, ਉਹਨਾਂ ਨੂੰ ਰੱਖਿਆ ਜਾਂਦਾ ਸੀ। ਇਹ ਪੁਰਾਤਨ ਬੁੰਗਾ ਸਾਹਿਬ, ਜਿਸ ਦੀ ਉਚਾਈ ਕਰੀਬ 156 ਫੁੱਟ ਹੈ, ਪਰ ਇਸ ਦੀ ਗਹਿਰਾਈ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ, ਜੋ 3-4 ਮੰਜ਼ਲਾਂ ਹੇਠਾਂ ਉਤਰ ਕੇ ਹੈ। ਜਿੰਨਾ ਇਹ ਉੱਚਾ ਹੈ, ਉਦੂੰ ਅੱਧਾ ਇਹ ਨੀਵਾਂ ਵੀ ਹੈ। ਇਹ ਹੈ ਜੱਸਾ ਸਿੰਘ ਰਾਮਗੜ੍ਹੀਏ ਦਾ ਰਾਮਗੜ੍ਹੀਆ ਬੁੰਗਾ, ਜਿਸ ਦੇ ਆਪਾਂ ਇਸ ਵੀਡੀਓ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਤੁਹਾਨੂੰ ਹੇਠਾਂ ਵੀ ਲੈ ਕੇ ਚੱਲਾਂਗੇ, 2-3 ਮੰਜ਼ਲਾਂ ਹੇਠਾਂ ਵੀ ਲੈ ਕੇ ਚੱਲਾਂਗੇ। ਦੇਖੋ ਕਿੱਦਾਂ ਇਹ ਪੁਰਾਤਨ ਨਿੱਕੀ ਇੱਟ ਦਾ ਬਣਿਆ ਹਰਿਮੰਦਰ ਸਾਹਿਬ ਅੰਮ੍ਰਿਤਸਰ ਧਰਤੀ ਨੂੰ ਚਾਰ ਚੰਨ ਲਾਉਂਦਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦਾ ਕਾਲ ਆਉਂਦਾ ਹੈ, ਜਦੋਂ ਸਿੱਖਾਂ ਤੇ ਇਸ ਤੋਂ ਬਾਅਦ ਜ਼ਬਰ ਜ਼ੁਲਮ ਹੱਦ ਤੋਂ ਜ਼ਿਆਦਾ ਵੱਧ ਜਾਂਦਾ ਹੈ ਤੇ ਸਿੱਖ ਜੰਗਲਾਂ ਵਿੱਚ ਰਹਿ ਕੇ ਗੁਜ਼ਾਰਾ ਕਰਦੇ ਹਨ। ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਹਨ ਤੇ ਖਿਣ ਖਿਣ, ਮੁੱਠ ਮੁੱਠ ਛੋਲਿਆਂ ਦੀ ਖਾ ਕੇ ਗੁਜ਼ਾਰਾ ਕਰਦੇ ਸਿੰਘ, ਜੰਗਲਾਂ ਦੇ ਵਿੱਚ ਪੱਤੇ ਖਾ ਖਾ ਗੁਜ਼ਾਰਾ ਕਰਦੇ। ਇਹ ਉਹ ਸਮਾਂ ਸੀ ਜਦੋਂ ਮਿਸਲਾਂ ਪੈਦਾ ਹੋਈਆਂ ਸਿੱਖਾਂ ਦੇ ਵਿੱਚ, ਜੋ 12 ਮਿਸਲਾਂ ਪੈਦਾ ਹੋਈਆਂ। 12 ਮਿਸਲਾਂ ਵਿੱਚੋਂ ਇੱਕ ਮਿਸਲ ਸੀ ਜੱਸਾ ਸਿੰਘ ਰਾਮਗੜ੍ਹੀਆ ਦੀ ਰਾਮਗੜ੍ਹੀਆ ਮਿਸਲ। ਇਹ ਜੱਸਾ ਸਿੰਘ ਰਾਮਗੜ੍ਹੀਆ ਨੇ ਆਪ ਦੇ ਸਮੇਂ ਬੁੰਗਾ ਤਿਆਰ ਕੀਤਾ ਸੀ। ਭਾਵੇਂ ਹਰਿਮੰਦਰ ਸਾਹਿਬ ਦੀ ਧਰਤੀ ਤੇ ਭੰਗੀ ਮਿਸਲ ਦਾ ਜ਼ਿਆਦਾ ਹੀ ਦਬਾਅ ਸੀ, ਪਰ ਇੱਥੇ ਕਿਹਾ ਜਾਂਦਾ ਇਹਨਾਂ ਬੁੰਗਿਆਂ ਤੋਂ ਇਲਾਵਾ ਵੱਖ-ਵੱਖ ਹੋਰ ਵੀ ਕਈ ਬੁੰਗੇ ਮਿਲਦੇ ਹਨ, ਜੋ ਤੁਹਾਨੂੰ ਇੱਕ ਅਗਲਾ ਬੁੰਗਾ ਇੱਕ ਹੋਰ ਵੀਡੀਓ ਵਿੱਚ ਵੀ ਤੁਹਾਨੂੰ ਦਿਖਾਵਾਂਗੇ ਇਸੇ ਚੈਨਲ ਤੇ। ਇੱਥੇ ਹੀ ਉਹ ਸੈੱਲ ਪਈ ਹੋਈ ਹੈ, ਉਹ ਤਖਤ ਪਿਆ ਹੋਇਆ ਹੈ, ਜੋ ਸੈੱਲ ਔਰੰਗਜ਼ੇਬ ਦੀ ਸੀ, ਜੋ ਤਖਤ ਔਰੰਗਜ਼ੇਬ ਦਾ ਸੀ। ਦਿੱਲੀ ਤੋਂ ਬਘੇਲ ਸਿੰਘ, ਸਰਦਾਰ ਬਘੇਲ ਸਿੰਘ ਤੇ ਜੱਸਾ ਸਿੰਘ ਰਾਮਗੜ੍ਹੀਆ ਹੁਣੀਂ ਮਿਸਲਾਂ ਪੱਟ ਕੇ ਲੈ ਕੇ ਆਏ ਸੀ। ਉਹ ਤਖਤ ਜਿਸ ਤੇ ਬੈਠ ਕੇ ਦਿੱਲੀ ਦਾ ਬਾਦਸ਼ਾਹ ਹੁਕਮ ਸੁਣਾਇਆ ਕਰਦਾ ਸੀ, ਉਹ ਤਖਤ ਵੀ ਇਸ ਜਗ੍ਹਾ ਤੇ ਪਿਆ ਹੋਇਆ ਹੈ। ਇਹ ਵੀਡੀਓ ਵਿੱਚ ਜੋ ਤੁਸੀਂ ਦੇਖ ਰਹੇ ਆ, ਇਹ ਜੱਸਾ ਸਿੰਘ ਰਾਮਗੜ੍ਹੀਆ ਦੇ ਬੁੰਗੇ ਦਾ ਉੱਪਰਲਾ ਹਿੱਸਾ ਹੈ, ਜਿਸ ਨੂੰ ਬੜੀ ਖੂਬਸੂਰਤੀ, ਮੀਨਾਕਾਰੀ, ਪੁਰਾਤਨ ਢੰਗ ਨਾਲ ਬਣਾਇਆ ਗਿਆ ਹੈ। ਬਹੁਤ ਵਿਸ਼ਾਲ ਤੇ ਬਹੁਤ ਵੱਡਾ ਹੈ। ਜਿੰਨਾ ਇਹ ਬਾਹਰੋਂ ਦੇਖਣ ਨੂੰ ਲੱਗਦਾ ਹੈ, ਉਨਾ ਹੀ ਉਹ ਇਸ ਦੇ ਅੰਦਰ ਡੂੰਘਾ ਹੈ। ਉਹ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹ ਉਹ ਸੈੱਲ ਹੈ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਸੀਗੇ। ਇਹ ਵੀ ਕਦੇ ਗਏ ਉਹ ਤਖਤ ਦੇ ਜ਼ਰੂਰ ਉਹ ਸੈੱਲ ਦੇ ਦਰਸ਼ਨ ਕਰਿਓ, ਜਿਹੜੀ ਸੈੱਲ ਤੇ ਬੈਠ ਕੇ ਔਰੰਗਜ਼ੇਬ, ਕਿਤੇ ਮੁਗਲ ਸਾਮਰਾਜ ਅੰਪਾਇਰ ਖੜ੍ਹਾ ਹੁੰਦਾ ਸੀ ਤੇ ਸਿੱਖਾਂ ਦੇ ਵਿਰੁੱਧ ਹੁਕਮ ਜਾਰੀ ਕੀਤੇ ਜਾਂਦੇ ਸਨ ਤੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਇਸ ਤਖਤ ਤੇ ਬੈਠ ਕੇ ਉਹ ਫਰਮਾਨ ਜਾਰੀ ਹੁੰਦੇ ਸਨ। ਇਹ ਤਖਤ ਤੇ ਇਹ ਤਾਂ ਰੱਖਿਆ ਗਿਆ ਸੀ ਕਿ ਉਸ ਸਮੇਂ ਮਿਸਲਾਂ, ਰਾਮਗੜ੍ਹੀਆ ਮਿਸਲ ਇੱਥੇ ਪੈਰ ਝਾੜ ਕੇ ਫਿਰ ਅੰਦਰ ਜਾਵੇ। ਇਹ ਇਸ ਕਰਕੇ ਤਾਂ ਬਾਹਰ ਦਰਵਾਜ਼ੇ ਦੇ ਵਿੱਚ ਰੱਖੀ ਗਈ ਸੀ ਇਹ ਸੈੱਲ, ਇਹ ਪੱਥਰ। ਇੰਨੀ ਬੇਅਦਬੀ ਕੀਤੀ ਸਿੱਖਾਂ ਨੇ ਦਿੱਲੀ ਦੇ ਉਸ ਤਖਤ ਦੀ। ਸਿੱਖਾਂ ਦਾ ਕਹਿਣਾ ਸੀ ਕਿ ਜਿਵੇਂ ਬਿੱਲੀ ਮਾਰ ਲਈ, ਉਵੇਂ ਦਿੱਲੀ ਮਾਰ ਲਈ। ਸਿੱਖ ਕੌਮ ਦਾ ਮਹਾਨ ਯੋਧਾ ਜੱਸਾ ਸਿੰਘ ਰਾਮਗੜ੍ਹੀਆ। ਆਜੋ ਆਪਾਂ ਇਸ ਬੁੰਗੇ ਦੇ ਹੇਠਾਂ ਚੱਲਦੇ ਹਾਂ ਤੇ ਹੇਠਾਂ ਵਾਲੀ ਇਮਾਰਤ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਥੋੜ੍ਹਾ ਹਨੇਰਾ ਹੋਊਗਾ, ਕੋਸ਼ਿਸ਼ ਕਰਾਂਗੇ ਜਿੰਨਾ ਵੀ ਕਲੈਰਿਟੀ ਨਾਲ ਤੁਹਾਨੂੰ ਇਸ ਦੇ ਦਰਸ਼ਨ ਕਰਵਾ ਸਕੀਏ। ਬਹੁਤ ਹੀ ਆਲੀਸ਼ਾਨ। ਤੁਸੀਂ ਇਹ ਦੇਖੋ ਕਿ ਉਹ ਸਮਾਂ ਸੀ ਜਦੋਂ ਜੱਸਾ ਸਿੰਘ ਰਾਮਗੜ੍ਹੀਆ ਆਖਦੇ ਸਨ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਤਖਤ ਤੋਂ ਵੀ ਹੇਠਾਂ, ਹਰਿਮੰਦਰ ਸਾਹਿਬ ਤੋਂ ਵੀ ਹੇਠਾਂ ਆਪਣਾ ਤਖਤ ਲਾਉਣਾ ਹੈ। ਇਹ ਸਿੰਘਾਸਣ ਸੀ ਉਹਨਾਂ ਦਾ, ਇਹ ਤਖਤ ਸੀਗਾ ਜੱਸਾ ਸਿੰਘ ਰਾਮਗੜ੍ਹੀਏ ਦਾ, ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਆ। ਇੱਥੇ ਚੰਦੋਆ ਸਾਹਿਬ ਬੰਨ੍ਹਿਆ ਜਾਂਦਾ ਸੀ ਤਾਂ ਜੱਸਾ ਸਿੰਘ ਰਾਮਗੜ੍ਹੀਆ ਤੇ, ਕਿਉਂਕਿ ਮਿਸਲ ਦਾ ਸਰਦਾਰ ਸੀ, ਯੋਧਾ ਸੀਗਾ। ਇਸ ਸਿੰਘਾਸਣ ਤੇ, ਇਸ ਆਸਣ ਤੇ ਜਿੱਥੇ ਸਿੰਘ ਬੈਠਦਾ ਸੀ, ਉਸ ਨੂੰ ਸਿੰਘਾਸਣ ਕਿਹਾ ਜਾਂਦਾ ਸੀ। ਇਹ ਜੱਸਾ ਸਿੰਘ ਰਾਮਗੜ੍ਹੀਏ ਦਾ ਸਿੰਘਾਸਣ ਸੀ। ਇਹ ਉਸ ਸਮੇਂ ਕਮਰੇ ਬਣਾਏ ਹੋਏ ਹਨ। ਇੱਥੇ ਤਿੰਨ ਚਾਰ ਕਮਰੇ ਵੀ ਹਨ। ਇੱਕ ਵੱਡਾ ਹਾਲ ਹੈ, ਦਰਬਾਰ ਸਜਦਾ ਸੀ ਉਸ ਸਮੇਂ। ਇਹ ਜਿਹੜੀਆਂ ਬਾਰੀਆਂ ਰੋਸ਼ਨਦਾਨ ਤੁਸੀਂ ਦੇਖ ਰਹੇ ਹੋ, ਦੁੱਖ ਭੰਜਨੀ ਸਾਹਿਬ ਬੇਰੀ ਆ, ਉੱਥੋਂ ਚਾਨਣ ਆ ਰਿਹਾ ਇਹ, ਉਹਦੇ ਨਾਲ ਹੀ ਹੈ ਬਿਲਕੁਲ। ਕਦੇ ਗਏ ਤਾਂ ਦਰਸ਼ਨ ਜ਼ਰੂਰ ਕਰਕੇ ਆਇਓ। ਹੁਣ ਥੋੜ੍ਹੀ ਉਸ ਦੀ ਮੁਰੰਮਤ ਚੱਲ ਰਹੀ ਆ, ਪਰ ਜੇਕਰ ਪਰਮਿਸ਼ਨ ਮਿਲ ਜਾਵੇ ਤੇ ਦਰਸ਼ਨ ਜ਼ਰੂਰ ਕਰਕੇ ਆਇਓ। ਉਸ ਸਮੇਂ ਤੁਸੀਂ ਦੇਖ ਸਕਦੇ ਕਿੱਡੀ ਮੀਨਾਕਾਰੀ, ਕਿੱਡੀ ਕਲਾਕਾਰੀ, ਕਿੱਡਾ ਵਧੀਆ ਢੰਗ ਨਾਲ ਬਣਾਇਆ ਗਿਆ, ਕਿੱਡੇ ਆਲੇ, ਜਿਵੇਂ ਮਸਾਲਾਂ ਜਗਦੀਆਂ ਹੋਣਗੀਆਂ ਨਾ, ਇਹੀ ਹੈ ਨਾ। ਇਹ ਉੱਪਰ ਵੱਲ ਨੂੰ ਪੌੜੀਆਂ ਜਾਂਦੀਆਂ ਨੇ, ਨਾਲ ਹੀ ਹੇਠਾਂ ਵੱਲ ਨੂੰ ਜਾਂਦੀਆਂ ਨੇ। ਨਾਲ ਹੀ ਤੁਹਾਨੂੰ ਦੱਸਿਆ ਨਾ ਕਿ ਜੇਲ੍ਹਾਂ ਸਨ ਇੱਥੇ। ਕੋਈ ਦੋਸ਼ੀ ਵੀ ਹੁੰਦੇ ਸਨ ਗੁਰੂ ਘਰ ਦੇ, ਜਦੋਂ ਸਿੰਘਾਂ ਦੇ ਨਾਲ ਕੋਈ ਮੱਥਾ ਲਾਉਂਦਾ ਤੇ ਇੱਥੇ ਲਿਆ ਕੇ ਉਹਨਾਂ ਨੂੰ ਕੈਦ ਵੀ ਕੀਤਾ ਜਾਂਦਾ ਸੀ, ਕੋਈ ਥੋੜ੍ਹੀ ਬਹੁਤੀ ਸਜ਼ਾ ਵੀ ਦਿੱਤੀ ਜਾਂਦੀ ਸੀ। ਨਾਲ ਹੀ ਖੂਹ ਦਾ ਪ੍ਰਬੰਧ ਕੀਤਾ ਗਿਆ ਹੈ ਪੀਣ ਵਾਲੇ ਪਾਣੀ ਦਾ। ਇੱਕ ਇਹ ਖੂਹ ਆ ਜਿਹੜਾ ਜੱਸਾ ਸਿੰਘ ਰਾਮਗੜ੍ਹੀਆ ਬੁੰਗਾ ਕਿਲ੍ਹੇ ਦੇ ਵਿੱਚ ਹੈ, ਹਰਿਮੰਦਰ ਸਾਹਿਬ ਦੀ ਧਰਤੀ ਤੇ। ਇੱਕ ਖੂਹ ਅਕਾਲ ਤਖਤ ਸਾਹਿਬ ਦੇ ਬਿਲਕੁਲ ਹੇਠਾਂ ਹੈ, ਉਸ ਦੇ ਵੀ ਅਸੀਂ ਤੁਹਾਨੂੰ ਇੱਕ ਅਗਲੀ ਵੀਡੀਓ ਵਿੱਚ ਦਰਸ਼ਨ ਕਰਵਾਵਾਂਗੇ। ਉਹ ਖੂਹ ਵੀ ਤੁਹਾਨੂੰ ਨੇੜੇ ਲਿਜਾ ਕੇ ਵਿਖਾਵਾਂਗੇ, ਕਿਵੇਂ ਅਕਾਲ ਤਖਤ ਸਾਹਿਬ ਦੇ ਹੇਠਾਂ ਕਿਹਾ ਜਾਂਦਾ ਕਿ ਉਹ ਖੂਹ ਵੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਣਾਇਆ ਸੀ।
ਇਹ ਹਾਲ ਹੈ, ਇਹ ਦਰਬਾਰ ਹੈ। ਇਹ ਸਾਹਮਣੇ ਜੱਸਾ ਸਿੰਘ ਰਾਮਗੜੀਏ ਦਾ ਸਿੰਘਾਸਣ ਸੀ, ਜਿੱਥੇ ਜੱਸਾ ਸਿੰਘ ਰਾਮਗੜੀਆ ਬੈਠੇ ਕਰਦੇ ਸਨ। ਇਹ ਅਕਾਲ ਤਖਤ ਸਾਹਿਬ ਤੋਂ, ਹਰਿਮੰਦਰ ਸਾਹਿਬ ਤੋਂ ਨੀਵਾਂ ਬਣਾਇਆ ਸੀ। ਇੰਨੀ ਉਸ ਸਮੇਂ ਦੇ ਸਿੱਖ ਗੁਰੂ ਦੀ ਇੱਜ਼ਤ, ਮਾਣ ਸਤਿਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਿਆ ਕਰਦੇ ਸਨ। ਤੇ ਅੱਜ ਮਾਣ ਸਤਿਕਾਰ ਅੱਜ ਦੇ ਲੀਡਰ, ਅੱਜ ਦੇ ਚੌਧਰਾਂ ਦਾ ਤੁਹਾਡੇ ਸਾਹਮਣੇ ਹੈ। ਥੋੜ੍ਹਾ ਹਨੇਰਾ ਜ਼ਰੂਰ ਹੈ, ਪਰ ਆਜੋ ਆਪਾਂ ਇੱਕ ਹੇਠਲੀ ਮੰਜ਼ਿਲ ਵੱਲ ਵੀ ਚੱਲਦੇ ਹਾਂ। ਤੁਹਾਨੂੰ ਕਿਹਾ ਸੀ ਤਿੰਨ ਤੋਂ ਚਾਰ ਮੰਜ਼ਿਲਾਂ ਹੇਠਾਂ ਨੇ, ਇਹ ਹੇਠਲੀ ਮੰਜ਼ਿਲ ਹੈ। ਹਨੇਰੇ ਕਰਕੇ ਵੀਡੀਓ ਦੇ ਵਿੱਚ ਸ਼ਾਇਦ ਚੰਗੀ ਵੀਡੀਓ ਨਾ ਬਣੇ, ਪਰ ਵੇਖਣ ਨੂੰ ਤੁਹਾਨੂੰ ਜ਼ਰੂਰ ਕੁਝ ਨਾ ਕੁਝ ਮਿਲੇਗਾ। ਇੱਥੇ ਵੀ ਤਿੰਨ ਚਾਰ ਕਮਰੇ ਬਣੇ ਹੋਏ ਨੇ, ਸਿੰਘ ਰਹਿੰਦੇ ਹੋਣਗੇ। ਕਿਹਾ ਜਾਂਦਾ ਕਿ 1984 ਦੇ ਆਸ-ਪਾਸ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਇਸ ਜਗ੍ਹਾ ਰਿਹਾ ਕਰਦੇ ਸਨ। ਤਾਂ ਉਹ ਲੈ ਕੇ ਹੇਠਲੀ ਮੰਜ਼ਿਲ ਤੋਂ ਵੀ ਇੱਕ ਹੇਠਲੀ ਮੰਜ਼ਿਲ ਤੱਕ ਇਹ ਪੁਰਾਤਨ ਖੂਹ ਬਣਿਆ ਹੋਇਆ ਹੈ। ਗੁਰੂ ਘਰ ਤਾਂ ਸੰਗਤਾਂ ਪਹਿਲਾਂ ਤੋਂ ਹੀ ਆਉਂਦੀਆਂ ਸੀ ਤੇ ਪਾਣੀ ਇਹ ਖੂਹਾਂ ਤੋਂ ਹੀ ਭਰ ਕੇ ਚੱਲਿਆ ਕਰਦਾ ਸੀ। ਇੱਥੋਂ ਹੀ ਜਲ ਛਕਿਆ ਕਰਦੇ ਸਨ ਸਿੰਘ, ਇੱਥੋਂ ਹੀ ਲੰਗਰਾਂ ਵਾਸਤੇ ਪਾਣੀ ਪੀਣ ਲਈ ਭਰਿਆ ਜਾਂਦਾ ਸੀ। ਇਹ ਖੂਹ ਤਾਂ ਲਗਵਾਏ ਸਨ ਉਸ ਸਮੇਂ ਮਿਸਲਾਂ ਨੇ। ਇਹ ਸੀ ਜੱਸਾ ਸਿੰਘ ਰਾਮਗੜੀਏ ਦੁਆਰਾ ਬਣਾਇਆ ਗਿਆ ਰਾਮਗੜੀਆ ਬੁੰਗਾ, ਰਾਮਗੜੀਆ ਕਿਲ੍ਹਾ, ਜੋ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਸੀ। ਆਜੋ ਹੁਣ ਆਪਾਂ ਉੱਪਰ ਚੱਲਦੇ ਹਾਂ। ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਕਦੇ ਗਏ ਹਰਿਮੰਦਰ ਸਾਹਿਬ ਦੀ ਧਰਤੀ ਤੇ, ਤੇ ਦਰਸ਼ਨ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।